ਆਹ ਵੇਖੋ, ਇੱਥੇ ਲਾਈਟਾਂ ਲੱਗੀਆਂ। ਇਹ ਜਿਹੜੀਆਂ ਲਾਈਟਾਂ ਵਾ, ਸਾਡੇ ਪੰਜਾਬ ਦੇ ਜਿੰਨੇ ਛੋਟੇ ਸ਼ਹਿਰ ਆ ਨਾ, ਉਹਦੇ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲਦੀਆਂ। ਲੋਕੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਚਾਲੀ ਪੰਜਾਹ ਕਰੋੜ ਰੁਪਏ ਦੀ ਜਾਇਦਾਦ ਬਣਦੀ ਆ, ਜਿਹੜੀ ਕਿ ਮਿੱਟੀ ਹੋ ਚੁੱਕੀ ਆ, ਜੰਗਲ ਬਣ ਚੁੱਕੀ ਆ, ਸ਼ਰਾਰਤੀ ਲੋਕਾਂ ਦਾ ਅੱਡਾ ਬਣ ਚੁੱਕੀ ਆ, ਜੰਗਲੀ ਜਾਨਵਰਾਂ ਦਾ ਤੇ ਜ਼ਹਿਰੀਲੇ ਸੱਪਾਂ ਦਾ ਘਰ ਬਣ ਚੁੱਕੀ ਆ। ਤੇ ਇਹਦਾ ਫਿਰ ਕੀ ਕੀ ਨੁਕਸਾਨ ਹੋਇਆ ਭਾਜੀ?
ਇਹਦਾ ਨੁਕਸਾਨ ਵੇਖੋ ਜੀ, ਇੱਕ ਤਾਂ ਨਸ਼ੇੜੀਆਂ ਦਾ ਅੱਡਾ ਬਣ ਗਿਆ ਹੈ। ਦੂਜਾ ਇਹ ਆ ਵੀ ਇੱਥੋਂ ਭੰਨ ਤੋੜ ਕੇ ਲੋ- ਨਸ਼ੇੜੀ ਜਿਹੜੇ ਆ ਉਹ ਚੀਜ਼ਾਂ, ਮਤਲਬ ਜਿੰਨਾ ਵੀ ਲੋਹਾ ਲਵਾ ਸਾਰਾ ਹੀ ਇੰਪੋਰਟਡ, ਜਿੰਨਾ ਵੀ ਵਧੀਆ ਸਮਾਨ ਲੱਗਾ ਸੀ ਉਹ ਸਾਰਾ ਲੈ ਗਏ।
ਪੰਜਾਬ ਵਿੱਚ ਕੋਈ ਵੀ ਸਰਕਾਰ ਹੋਵੇ, ਉਹ ਲੋਕਾਂ ਨੂੰ ਵੱਡੀਆਂ ਸਹੂਲਤਾਂ ਦੇਣ ਦੇ ਦਾਅਵੇ ਕਰਦੀ ਆ ਤੇ ਲੋਕਾਂ ਦਾ ਕਰੋੜਾਂ ਅਰਬਾਂ ਰੁਪਿਆ ਦਾ ਜਿਹੜਾ ਟੈਕਸਾਂ ਦਾ ਪੈਸਾ ਵਾ, ਉਹ ਇਹਨਾਂ ਸਹੂਲਤਾਂ ਲਈ ਖਰਚਦੀ ਆ, ਜ਼ਮੀਨਾਂ ਅਕਵਾਇਰ ਕਰਦੀ ਆ। ਜ਼ਮੀਨਾਂ ਮੁੱਲ ਵੀ ਲੈਣੀਆਂ ਪੈਂਦੀਆਂ, ਪਰ ਜਿਹੜੀਆਂ ਅ, ਪੰਚਾਇਤਾਂ ਦੀਆਂ ਸ਼ਾਮਲਾਤ ਸ਼ਾਮਲਾਟ ਜ਼ਮੀਨਾਂ ਨੇ, ਉਹਦੇ ਉੱਤੇ ਸਰਕਾਰ ਖੁਦ ਆਪਣੇ ਪ੍ਰੋਜੈਕਟ ਬਣਾ ਲੈਂਦੀ ਆ। ਅਜਿਹਾ ਹੀ ਇੱਕ ਪ੍ਰੋਜੈਕਟ ਹੈਵੀ ਗੱਡੀਆਂ ਜਿਹੜੀਆਂ ਟਰੱਕਾਂ ਟਰੱਕ ਨੇ, ਬੱਸਾਂ ਨੇ, ਉਹਨਾਂ ਦੇ ਜਿਹੜੇ ਡਰਾਈਵਰ ਆ, ਉਹਨਾਂ ਦਾ ਜਦੋਂ ਇੱਕ ਟੈਸਟ ਹੁੰਦਾ, ਉਹਨਾਂ ਦਾ ਜਦੋਂ ਡਰਾਈਵਿੰਗ ਲਾਇਸੈਂਸ ਨਵਾਂ ਬਣਦਾ ਜਾਂ ਰੀਨਿਊ ਹੁੰਦਾ, ਤਾਂ ਉਹਦੇ ਵਾਸਤੇ ਉਹਨਾਂ ਦਾ ਇੱਕ ਟ੍ਰੇਡ ਟੈਸਟ ਹੁੰਦਾ। ਉਸ ਟ੍ਰੇਡ ਟੈਸਟ ਨੂੰ ਪ੍ਰੈਕਟੀਕਲ ਤੌਰ ਤੇ ਕਰਵਾਉਣ ਵਾਸਤੇ ਪੰਜਾਬ ਸਰਕਾਰ ਨੇ ਪੰਜਾਬ ਵਿੱਚ ਦੋ ਟ੍ਰੇਡ ਸੈਂਟਰ ਜਿਹੜੇ ਆ ਉਹ ਸਥਾਪਿਤ ਕੀਤੇ ਸੀ। ਇੱਕ ਮੇਰੇ ਖਿਆਲ ਮੁਕਤਸਰ ਜ਼ਿਲ੍ਹੇ ਦੇ ਵਿੱਚ ਮਹੂਆਣਾ ਵਾ, ਇੱਕ ਸਾਡੇ ਅ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅ, ਪਿੰਡ ਭੇਟ ਪੱਤਣ, ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਪਿੰਡ ਦੀ ਬਾਰਾਂ ਕਿੱਲੇ ਜ਼ਮੀਨ ਲੈ ਕੇ ਇਹ ਜਿਹੜਾ ਇੱਕ ਟ੍ਰੇਡ ਸੈਂਟਰ ਆ ਜਿਹੜਾ ਉਹ ਬਣਾਇਆ ਗਿਆ ਸੀ। ਇਸ ਟ੍ਰੇਡ ਸੈਂਟਰ ਨੂੰ ਬਣੇ ਹੋਏ ਲਗਭਗ ਦਸ ਸਾਲ ਹੋ ਗਏ ਆ। ਦਸਾਂ ਸਾਲਾਂ ਦੇ ਵਿੱਚ ਇਸ ਟ੍ਰੇਡ ਸੈਂਟਰ ਦਾ ਕੀ ਹਾਲਾਤ ਬਣੇ, ਇੱਥੇ ਕਿੰਨੇ ਪੈਸੇ ਲੱਗੇ, ਇੱਥੇ ਕਿੰਨੀ ਜ਼ਮੀਨ ਜਿਹੜੀ ਐਕਵਾਇਰ ਕੀਤੀ ਗਈ, ਉਹਦੇ ਬਾਰੇ ਗੱਲਬਾਤ ਕਰਦੇ ਆ। ਪਰ ਇੱਕ ਵਾਰੀ ਆ ਝਾਤੀ ਮਾਰ ਲਓ ਕਿ ਇਸ ਟ੍ਰੇਡ ਸੈਂਟਰ ਦੇ ਮੌਜੂਦਾ ਹਾਲਾਤ ਕੀ ਆ। ਇਦਾਂ ਲੱਗਦਾ ਕਿ ਜਿੱਦਾਂ ਅਸੀਂ ਹਿਮਾਚਲ ਦੇ ਜੰਗਲ ਵਿੱਚ ਆ ਗਏ ਆ, ਜਾਂ ਅਸੀਂ ਹੁਸ਼ਿਆਰਪੁਰ ਜ਼ਿਲ੍ਹੇ ਦੇ ਜਿਹੜਾ ਪਹਾੜੀ ਏਰੀਆ ਉਹਦੇ ਵਿੱਚ ਆ ਗਏ ਆ, ਜਾਂ ਫਿਰ ਸਾਡੀ ਜਿਹੜੀ ਬੇਆਬਾਦ ਪਈਆਂ ਜ਼ਮੀਨਾਂ ਉਹਦੇ ਵਿੱਚ ਆ ਪਤਾ ਨਹੀਂ ਕਿੰਨੀ ਕੁ ਭੰਗ ਉੱਗੀ ਆ, ਕਿੰਨੀ ਕੁ ਜੰਗਲੀ ਬੂਟੀ ਆ ਤੇ ਅੱਕ ਜਿਹੜੇ ਪੰਜਾਬ ਦੀ ਧਰਤੀ ਤੋਂ ਅ, ਜਿਹੜੇ ਖਤਮ ਹੋ ਚੁੱਕੇ ਆ। ਉਹ ਦਿਖਾਓ ਅੱਕ, ਉਹ ਜ਼ੂਮ ਕਰਕੇ ਨਾ ਉਹ ਲੋਕਾਂ ਨੂੰ ਅੱਕ ਦਿਖਾਓ ਵੀ ਇੱਥੇ ਅੱਕ ਦੀ ਖੇਤੀ ਹੁੰਦੀ ਆ, ਜਿੱਥੇ ਕਰੋੜਾਂ ਰੁਪਈਆ ਲੱਗਿਆ। ਆਹ ਵੇਖੋ, ਇੱਥੇ ਲਾਈਟਾਂ ਲੱਗੀਆਂ। ਇਹ ਜਿਹੜੀਆਂ ਲਾਈਟਾਂ ਵਾ, ਸਾਡੇ ਪੰਜਾਬ ਦੇ ਜਿੰਨੇ ਛੋਟੇ ਸ਼ਹਿਰ ਆ ਨਾ, ਉਹਦੇ ਵਿੱਚ ਕਿਤੇ ਵੀ ਵੇਖਣ ਨੂੰ ਨਹੀਂ ਮਿਲਦੀਆਂ। ਲੋਕੀ ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਆ। ਆਹ ਵੇਖੋ, ਕਿੰਨੀਆਂ ਕਿੰਨੀਆਂ ਵੱਡੀਆਂ ਲੱਖਾਂ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀਆਂ ਲਾਈਟਾਂ ਲੱਗੀਆਂ ਹੋਈਆਂ।
ਝਾਤੀ ਮਾਰੋ, ਦੀਆਂ ਸੜਕਾਂ ਫੋਰ ਲੇਨ ਸੜਕਾਂ ਬਣੀਆਂ ਇੱਥੇ। ਆਹ ਵੇਖੋ, ਇੱਧਰ ਝਾਤੀ ਮਰਾ ਕੇ ਆ ਫੋਰ ਲੇਨ ਸੜਕ ਬਣੀ ਆ। ਇਹ ਕੈਮਰਾਮੈਨ ਦੇ ਪਿੱਛੇ ਇੱਧਰ ਮੇਰੇ ਸੱਜੇ ਪਾਸੇ ਆਹ ਦੇਖੋ, ਆਹ ਫੋਰ ਲੇਨ ਸੜਕ ਬਣੀ ਪਈ ਆ। ਇੱਥੇ ਪਿੰਡ ਭੇਟ ਪੱਤਨ ਦੇ ਲੋਕ ਵੀ ਸਾਨੂੰ ਵੇਖ ਕੇ ਪਹੁੰਚੇ ਆ। ਆਓ ਇਹਨਾਂ ਨਾਲ ਗੱਲਬਾਤ ਕਰਦੇ ਆ ਕਿ ਇਹ ਜਿਹੜੇ ਪਿੰਡ ਦੀ ਕਿੰਨੀ ਕੁ ਜ਼ਮੀਨ ਇੱਥੇ ਲੱਗੀ ਆ, ਇਸ ਪਿੰਡ ਦਾ ਜਿਹੜਾ ਵਾ ਇਹ ਕਿੰਨਾ ਰਕਬਾ ਜਿਹੜਾ ਉਸ ਮੌਕੇ ਸਰਕਾਰ ਨੇ, ਕਿਹੜੀ ਸਰਕਾਰ ਵੱਲੋਂ ਅਕਵਾਇਰ ਕੀਤਾ ਗਿਆ ਸੀ। ਭਾਜੀ, ਕਿਹੜਾ ਨਗਰ ਆ ਤੁਹਾਡਾ ਤੇ ਆਪਾਂ ਜਿੱਥੇ ਖੜੇ ਆ ਤੁਸੀਂ ਵੀ ਬਿਲੋਂਗ ਕਰਦੇ ਹੋ?
ਸਾਡਾ ਪਿੰਡ ਭੇਟ ਪੱਤਣ ਆ ਜੀ, ਮੈਂ ਲੰਬੜਦਾਰ ਹਾਂ ਪਿੰਡ ਭੇਟ ਪੱਤਣ ਤੋਂ। ਇਹ ਅਕਾਲੀ ਸਰਕਾਰ ਦੇ ਟਾਈਮ ਤੇ ਦੋ ਹਜ਼ਾਰ ਸੋਲਾਂ ਦੇ ਵਿੱਚ ਜ਼ਮੀਨ ਅਕਵਾਇਰ ਹੋਈ ਸੀ।
ਕਿੰਨੀ ਜ਼ਮੀਨ ਹੋਈ
ਤੇ ਇਹ ਅਹ, ਆਪਣਾ ਬਾਰਾਂ ਕਿੱਲੇ ਦੇ ਕਰੀਬ ਜ਼ਮੀਨ ਹੈ ਜੀ।
ਭੇਟ ਪੱਤਨ?
ਹਾਂਜੀ, ਇਹ ਸਾਰੀ ਐਗਰੀਕਲਚਰ ਲੈਂਡ ਸੀਗੀ, ਇੱਥੇ ਫਸਲ ਬਹੁਤ ਵਧੀਆ ਹੁੰਦੀ ਸੀਗੀ ਤੇ ਜਿਹੜੇ ਮਤਲਬ ਛੋਟੇ ਜ਼ਿਮੀਂਦਾਰ ਆ ਉਹਨਾਂ ਦਾ ਵੀ ਗੁਜ਼ਾਰਾ ਇਹਦੇ ਸਿਰ ਤੇ ਚੱਲਦਾ ਹੈ। ਤੇ ਜਿਹੜੇ ਜ਼ਿਮੀਂਦਾਰਾਂ ਦੀ ਮੰਡ ਦੇ ਵਿੱਚ, ਬੇੜ ਦੇ ਵਿੱਚ ਜ਼ਮੀਨ ਸੀਗੀ, ਉਹ ਵੀ ਲੋਕਲ ਇੱਥੇ ਚਲੋ ਪੱਠੇ ਪੁੱਠੇ ਬੀਜਦੇ, ਹੁਣ ਤਾਂ ਲੋਕਾਂ ਨੇ ਡੰਗਰ ਹੀ ਹਿਸਾਬ ਨਾਲ ਵੇਚ ਦਿੱਤੇ ਆ, ਮਤਲਬ ਕਿ ਇਹ ਕਿਸੇ ਵੀ ਕੰਮ ਨਹੀਂ ਆਈ ਜ਼ਮੀਨ।
ਇਹ ਬਾਰਾਂ ਕਿੱਲੇ ਜ਼ਮੀਨ ਤੁਹਾਡੇ ਪਿੰਡ,
ਹਾਂਜੀ, ਬਾਰਾਂ ਕਿੱਲੇ ਜ਼ਮੀਨ ਜੀ। ਤੇ ਇਹਨਾਂ ਨੇ ਮਤਲਬ ਸਾਡੇ ਨਾਲ ਇਹੋ ਹੀ ਵਾਅਦਾ ਕੀਤਾ ਹੈਗਾ ਵੀ ਤੁਸੀਂ ਸਾਨੂੰ ਜ਼ਮੀਨ ਦਿਓ ਤੇ ਆਪਾਂ ਤੁਹਾਨੂੰ ਹੈਵੀ ਟਰੈਕ ਦਿੰਦੇ ਆ, ਡਿਵੈਲਪਮੈਂਟ ਹੋਊਗੀ ਇਹ ਏਰੀਏ ਦੀ। ਮਤਲਬ ਬਿਲਕੁਲ ਬੈਕਵਰਡ ਏਰੀਆ ਸੁੱਟਿਆ ਇਹਨਾਂ ਨੇ।
ਕਿੰਨਾ ਖਰਚਾ ਆਇਆ ਸੀ ਉਦੋਂ ਇੱਥੇ?
ਇਹਦੇ ਉੱਤੇ ਸਾਢੇ ਛੇ, ਸਾਢੇ ਪੰਜ, ਸਾਢੇ ਛੇ ਦੇ ਲਗਭਗ ਕਰੋੜ ਰੁਪਈਏ ਦੇ ਹਿਸਾਬ ਨਾਲ ਇਹਦਾ ਖਰਚਾ ਆਇਆ ਹੈਗਾ।
ਹੁਣ ਆਪਾਂ ਅੰਦਾਜ਼ਾ ਲਾ ਲਈਏ ਕਿ ਬਾਰਾਂ ਕਿੱਲੇ ਜ਼ਮੀਨ ਆ, ਜੇ ਅੱਜ ਇਹਦਾ ਮਾਰਕੀਟ ਮੁੱਲ ਲਾਈਏ ਤੇ ਘੱਟੋ ਘੱਟ ਇਹ ਚਾਰ ਕਰੋੜ ਦੀ ਹੈ, ਕਿਉਂ ਜੀ ਤੀਹ ਲੱਖ ਦਾ ਤੇ ਕਿੱਲਾ ਹੈਗਾ ਹੀ ਆ ਨਾ ਇੱਥੇ।
ਹਾਂਜੀ ਹਾਂ ਹਾਂਜੀ ਹਾਂਜੀ ਤੀਹ ਪੈਂਤੀ ਲੱਖ ਰੁਪਈਆ ਆਮ ਰੇਟ ਵਾ ਜੀ।
ਹਾਂ, ਜੇ ਬਾਰਾਂ ਕਿੱਲੇ ਜ਼ਮੀਨ ਦਾ ਮਾਰਕੀਟ ਮੁੱਲ ਲਾਈਏ ਤੇ ਉਹ ਚਾਰ ਕਰੋੜ ਰੁਪਈਆ ਬਣਦਾ। ਸਾਢੇ ਛੇ ਕਰੋੜ ਰੁਪਈਆ ਇਸ ਪ੍ਰੋਜੈਕਟ ਦੇ ਉੱਤੇ ਬਣਿਆ ਲੱਗਿਆ। ਜੇ ਕੁੱਲ ਮਿਲਾ ਲਈਏ ਤਾਂ ਇਹ ਦਸ ਕਰੋੜ ਆ। ਜੇ ਅੱਜ ਅੱਜ ਦੇ ਹਿਸਾਬ ਨਾਲ ਦਸ ਸਾਲ ਬਾਅਦ ਵੇਖੀਏ ਤਾਂ ਇਹ ਚਾਲੀ ਪੰਜਾਹ ਕਰੋੜ ਰੁਪਏ ਦੀ ਜਾਇਦਾਦ ਬਣਦੀ ਆ, ਜਿਹੜੀ ਕਿ ਮਿੱਟੀ ਹੋ ਚੁੱਕੀ ਆ, ਜੰਗਲ ਬਣ ਚੁੱਕੀ ਆ, ਸ਼ਰਾਰਤੀ ਲੋਕਾਂ ਦਾ ਅੱਡਾ ਬਣ ਚੁੱਕੀ ਆ, ਜੰਗਲੀ ਜਾਨਵਰਾਂ ਦਾ ਤੇ ਜ਼ਹਿਰੀਲੇ ਸੱਪਾਂ ਦਾ ਘਰ ਬਣ ਚੁੱਕੀ ਆ।
ਉਹ ਵੀ ਗਏ ਜੇਲ੍ਹ 'ਚ ਨਾਲ।
ਤੇ ਇਹਦਾ ਫਿਰ ਕੀ ਕੀ ਨੁਕਸਾਨ ਹੋਇਆ ਤੁਹਾਨੂੰ?
ਇਹਦਾ ਨੁਕਸਾਨ ਵੇਖੋ ਜੀ, ਇੱਕ ਤਾਂ ਨਸ਼ੇੜੀਆਂ ਦਾ ਅੱਡਾ ਬਣ ਗਿਆ ਹੈ। ਦੂਜਾ ਇਹ ਆ ਵੀ ਇੱਥੋਂ ਭੰਨ ਤੋੜ ਕੇ ਲੋ- ਨਸ਼ੇੜੀ ਜਿਹੜੇ ਆ ਉਹ ਚੀਜ਼ਾਂ ਮਤਲਬ ਜਿੰਨਾ ਵੀ ਲੋਹਾ ਲਵਾ ਸਾਰਾ ਹੀ ਇੰਪੋਰਟਡ, ਜਿੰਨਾ ਵੀ ਵਧੀਆ ਸਮਾਨ ਲੱਗਾ ਸੀ ਉਹ ਸਾਰਾ ਲੈ ਗਏ ਆ। ਹੁਣ ਇੱਥੇ ਬਣ ਗਈ ਆ ਲੁੱਕ ਤੇ ਲੋਕ ਤਾਂ ਵੈਸੇ ਡਰਦੇ ਰਹਿੰਦੇ ਆ ਵੀ ਇੰਨਾ ਏਰੀਆ ਜਿਹੜਾ ਖਾਲੀ ਪਿਆ ਵਾ, ਇੱਥੇ ਕੋਈ ਵੀ ਮਤਲਬ ਕਿ ਮਾੜੀ ਮੰਦਭਾਗੀ ਘਟਨਾ ਹੋ ਸਕਦਾ, ਆ ਸਕਦਾ, ਕੁਝ ਵੀ ਹੋ ਸਕਦਾ ਵਾ।
ਮਾੜਾ ਅਨਸਰ ਆ ਸਕਦਾ ਕੋਈ ਵੱਡੀ ਵਾਰ।
ਤੇ ਇਹ ਮਤਲਬ ਅਸੀਂ ਬੜੀ ਵਾਰੀ ਮੰਗ ਕੀਤੀ ਆ, ਇੱਥੇ ਪ੍ਰਤਾਪ ਬਾਜਵਾ ਜੀ ਵੀ ਆਏ ਸੀ, ਉਹਨਾਂ ਨੂੰ ਵੀ ਮੌਕੇ ਤੇ ਲਿਆਣ ਕੇ ਵਿਖਾਇਆ ਗਿਆ, ਫਤਿਹ ਜੰਗ ਬਾਜਵਾ ਜੀ ਨੂੰ ਵੀ ਵਿਖਾਇਆ ਗਿਆ। ਉਦੋਂ ਬਾਅਦ ਚ ਜਦੋਂ ਵੀ ਇੱਥੇ ਇਹਨਾਂ ਦੀ ਵਿਜ਼ਿਟ ਹੁੰਦੀ ਆ, ਆਪਣਾ ਸਾਡੇ ਹਲਕਾ ਐਮਐਲਏ ਸਾਹਿਬ, ਉਹਨਾਂ ਨੂੰ ਵੀ ਮੌਕਾ ਵਿਖਾਇਆ ਜਾਂਦਾ ਵਾ ਵੀ ਅੱਜ ਹੀ ਕਰ ਦਿਓ, ਹੁਣ ਹੀ ਧਿਆਨ ਦੇ ਦਿਓ, ਹੁਣ ਹੀ ਦੇ ਦਿਓ। ਹਰ ਵਾਰੀ ਉਹ ਲਾਰਾ, ਵੇਖੋ ਜੀ ਸਾਡੀ ਗੱਲ ਚੱਲ ਰਹੀ ਆ, ਹੋ ਜਾਊਗਾ, ਹੋ ਜਾਊਗਾ। ਇਹਨੂੰ ਨੌ ਦਸ ਸਾਲ ਹੋ ਗਏ, ਇਹਦਾ ਇਹੀ ਹਾਲ ਵਾ।
ਤੁਹਾਡਾ ਵੀ ਇਹੋ ਨਗਰ ਆ ਭਾਜੀ?
ਇਹੋ ਹੀ ਨਗਰ ਹੈ ਜੀ ਭੇਟ ਪੱਤਨ, ਬਲਦੇਵ ਸਿੰਘ ਨਾਮ ਮੇਰਾ।
ਬਲਦੇਵ ਸਿੰਘ ਜੀ, ਜਦੋਂ ਇਹ ਬਣਿਆ ਸੀ ਉਦੋਂ ਕੀ ਤੁਹਾਡੇ ਸੁਪਨੇ ਸਨ, ਕੀ ਉਮੀਦਾਂ ਸਨ ਉਦੋਂ?
ਸੁਪਨੇ ਤੇ ਸਾਡੇ ਬਣ ਲੱਗਿਆ ਬਹੁਤ ਵੱਡੇ ਸੀਗੇ ਵੀ ਚਲੋ ਬੱਚਿਆਂ ਦਾ ਮੰਨ ਲਓ ਰੁਜ਼ਗਾਰ ਆ, ਕਿੱਥੇ ਕਿੱਥੇ ਲੋਕਾਂ ਨੂੰ ਜਾਣਾ ਪੈਂਦਾ ਮੰਨ ਲਓ ਲਾਇਸੈਂਸ ਵਗੈਰਾ ਬਣਾਉਣ ਵਾਸਤੇ, ਤੇ ਮੰਨ ਲਓ ਸਾਰੇ ਇਲਾਕੇ ਨੂੰ ਆ, ਇਕੱਲੇ ਸਾਡੇ ਪਿੰਡ ਨੂੰ ਨਹੀਂ, ਸਾਰੇ ਮੰਨ ਲਓ ਇਲਾਕੇ ਨੂੰ ਸੁੱਖ ਸੀ ਇਹਦਾ, ਸਾਰੇ ਮਾਝੇ ਦਾ।
ਸਾਡੇ ਸਾਰੇ ਮਾਝੇ ਦਾ, ਦੁਆਬੇ ਦਾ ਵੀ ਇਹ ਸੈਂਟਰ ਸੀਗਾ।
ਹਾਂਜੀ ਬਿਲਕੁਲ ਜੀ ਬਿਲਕੁਲ। ਉਹ ਮੰਨ ਲਓ ਬਣ ਕੇ ਬਣਾ ਦਿੱਤਾ ਪਰ ਉੱਥੇ ਹੀ ਰਹਿ ਗਿਆ, ਮੰਨ ਲਓ ਲੋਕ ਵੇਂਹਦੇ ਹੀ ਆ ਬਸ ਇਹਦੇ ਵੱਲ ਵੀ ਹੁਣ ਇਹ ਬਣਿਆ ਕੀ ਆ। ਠੀਕ ਹੈ ਨਾ ਜੀ।
ਕਿੰਨ ਕਿੰਨਵੀਂ ਸਰਕਾਰ ਆ ਗਈ ਉਸ ਤੋਂ ਬਾਅਦ?
ਜੰਗ ਇਹ ਤੀਜੀ ਸਰਕਾਰ ਆ ਗਈ ਜੇ, ਤੀਜੀ ਸਰਕਾਰ ਆ ਗਈ ਆ।
ਹੂੰ।
ਸਾਰੇ ਸਰਕਾਰਾਂ ਨੂੰ ਮੰਨ ਲਓ ਆਪਾਂ ਦਰਖਾਸਤਾਂ ਦਿੱਤੀਆਂ, ਉਹਨਾਂ ਨੂੰ ਮੰਨ ਲਓ ਸਭ ਕੁਝ ਦੱਸਿਆ ਵੀ ਆ ਇਦਾਂ ਆ, ਮਤਲਬ ਕਿਸੇ ਨੇ ਖਿਆਲ ਨਹੀਂ ਕੀਤਾ ਇੱਥੇ। ਜਦੋਂ ਕੋਈ ਆਉਂਦੇ ਵੀ ਆ, ਜਦੋਂ ਸਾਡੇ ਪਿੰਡ 'ਚ ਆਉਂਦੇ ਆ ਵੀ ਟੈਂਟ ਵੀ ਖੁਦ ਇੱਥੇ ਹੀ ਲਾਉਂਦੇ, ਇੱਥੇ ਹੀ ਇਹਨਾਂ ਸਰਕਾਰਾਂ ਦੇ
ਅੱਛਾ, ਜਦੋਂ ਵੱਡੇ ਪ੍ਰੋਗਰਾਮ ਹੁੰਦੇ ਆ।
ਜਦੋਂ ਕੋਈ ਪ੍ਰੋਗਰਾਮ ਹੁੰਦੇ ਆ ਵੀ ਵੇਖ ਲੈਣ ਬਣਾ ਕੇ, ਪਰ ਨਹੀਂ ਕੋਈ ਧਿਆਨ ਨਹੀਂ ਦਿੰਦਾ।
ਅੱਛਾ, ਸਾਨੂੰ ਪਤਾ ਲੱਗਿਆ ਕਿ ਇੱਥੇ ਆ ਸਾਹਮਣੇ ਤੁਹਾਡੀ ਸ਼ੂਗਰ ਮਿੱਲ ਆ, ਇਹਦੀਆਂ ਟਰਾਲੀਆਂ ਟਰੂਲੀਆਂ ਲੱਗਦੀਆਂ, ਫਿਰ ਮਿੱਲ ਵਾਲੇ ਦਿੰਦੇ ਆ ਕੁਛ ਇਹਦਾ ਕਿ ਜਾਂ ਉਦਾਂ ਹੀ ਫਿਰ ਤੁਹਾਡਾ ਪਿੰਡ ਦਾ ਉਦਾਂ ਹੀ ਵਰਤੀ ਜਾਂਦੇ ਕੰਮ?
ਨਹੀਂ, ਇਹ ਉਹਨਾਂ ਨਾਲ ਬਲਾਕ ਨਾਲ ਰਲੀ ਭੁਗਤ ਨਾਲ ਵਰਤੀ ਵਰਤੀ ਜਾਂਦੇ ਆ। ਪ- ਪ- ਬਲਾਕਾਂ ਦੀਆਂ
ਬਲਾਕ ਕਿਹੜਾ ਇਹ ਤੁਹਾਡਾ ਬਲਾਕ? ਬੀਡੀਪੀਓ ਦਫ਼ਤਰ ਹੈ।
ਹਾਂਜੀ।
ਬੀੜ ਬੀੜ ਬਲਾਕ ਕਾਦੀਆਂ ਕਾਦੀਆਂ ਉਹਨਾਂ ਨਾਲ ਮਿਲ ਕੇ ਤਾਂ ਟਰਾਲੀ ਨੂੰ ਲਾਉਂਦੇ, ਪਿੰਡ ਨੂੰ ਕੁਛ ਨਹੀਂ ਮਿਲਦਾ।
ਅੱਛਾ, ਤੇ ਪਿੰਡ ਵਾਲੇ ਵੀ ਵਰਤਦੇ ਆ ਫਿਰ ਇਹਨੂੰ ਜੇ ਕਿਤੇ ਲੋੜ ਹੋਵੇ ਤੇ?
ਨਹੀਂ, ਪਿੰਡ ਵਾਲੇ ਕੀ, ਪਿੰਡ ਵਾਲੇ ਕੁਛ ਨਹੀਂ ਵਰਤਦੇ।
ਨਹੀਂ ਪਿੰਡ ਵਾਲੇ ਇਦਾਂ ਨਹੀਂ ਕੋਈ।
ਪਿੰਡ ਵਾਲੇ ਕੀ ਵਰਤਣਾ ਇੱਥੇ ਆ ਕੇ, ਕੋਈ ਵਰਤਣਾ ਹੈ ਹੀ ਨਹੀਂ।
ਨਹੀਂ, ਕੋਈ ਕਈ ਵਾਰੀ ਕੋਈ ਜਵਾਰ ਸੁੱਕਣੇ ਪਾ ਲੈਂਦਾ, ਕੋਈ ਟਰਾਲੀ ਲਾ ਲੈਂਦਾ, ਕੋਈ ਮਾਂਹ ਗਾਹ ਲੈਂਦਾ।
ਆ ਪਹਿਲੇ ਸਾਲ ਨਾ ਤਾਂ ਜੋ ਝੋਨੇ ਦੀ ਜ਼ਿਆਦਾ ਖੰਗਰਾ ਬੁਝਿਆ ਹੋਇਆ ਸੀ, ਉਦੋਂ ਲੋਕਾਂ ਨੇ ਇੱਥੇ ਝੋਨੇ ਝਾਨਾ ਖਿਲਾਰਿਆ ਸੀ ਸੁਕਾਉਣ ਵਾਸਤੇ, ਉਹ ਵੀ ਤਾਂ ਸੁਕਾ ਲਿਆ, ਚੁੱਕ ਲਿਆ।
ਹਾਂ, ਅੱਛਾ, ਹੂੰ।
ਤੇ ਜੇ ਮੰਨ ਲਓ ਇਹ ਟਰੈਕਟਰ ਨਹੀਂ ਚੱਲਣਾ ਕੋਈ ਮ-
ਨਹੀਂ ਤਾਂ ਉਦੋਂ ਜਦੋਂ ਝੋਨਾ ਝਾਨਾ ਇੱਥੇ ਲਾਇਆ, ਕਿਸੇ ਨੇ ਰੋਕਿਆ ਵੀ ਇੱਥੇ?
ਉਹ ਉਹਦੇ ਵਿੱਚ ਓਬਜੈਕਸ਼ਨ ਕਰਦਾ ਸੀਗਾ ਬਲਾਕ ਕਾਦੀਆਂ ਵੀ ਤੁਸੀਂ ਇੱਥੇ ਕਿਉਂ ਖਲਾਰਾ ਪਾਤਾ, ਇਹਨੂੰ ਚੁੱਕ ਕੇ ਜਾਇਓ, ਇਹਨੂੰ ਸਾੜ ਕੇ ਜਾਇਓ। ਤੇ ਆਪਾਂ ਤੇ ਇਹ ਹੀ ਚਾਹੁੰਦੇ ਹਾਂ ਵੀ ਚਲੋ ਜੇ ਨਹੀਂ ਇਹਨੂੰ ਟਰੈਕ ਨੂੰ ਨਹੀਂ ਚੱਲਦਾ ਕਰਨਾ, ਕਮ ਸੇ ਕਮ ਇੱਥੇ ਮੰਡੀ ਲੈ ਆਉਣ, ਮੰਡੀ ਬੋਰਡ ਦੇ ਅੰਡਰ ਹੀ ਆ ਜੇ, ਕਿਸੇ ਨਾ ਕਿਸੇ ਕੰਮ ਤੇ ਆਵੇ। ਹੁਣ ਇਹਨੂੰ ਮਤਲਬ ਜ਼ਮੀਨ ਨੂੰ ਬਰਬਾਦ ਕਰਕੇ ਰੱਖ ਦਿੱਤਾ ਇਹਨਾਂ ਨੇ, ਰੋ- ਰੋ- ਲੋਕਾਂ ਦੀ ਰੋਜੀ ਰੋਟੀ ਤਾਂ ਖੋਹ ਹੀ ਲਈ ਆ ਇਹਨਾਂ ਨੇ ਹਿਸਾਬ ਨਾਲ ਵੀ ਗਾੜੀਆਂ ਵੀ ਕੋਈ ਇਹਨਾਂ ਨੇ ਕੋਈ ਇਹਦੇ ਅਹ, ਸਾਰ ਨਹੀਂ ਲਈ ਸਰਕਾਰਾਂ ਨੇ।
ਪਰ ਬਲਾਕ ਵਾਲਿਆਂ ਨੇ ਇੱਥੇ ਕਦੀ ਸਫਾਈ ਕਰਨ ਦਾ ਜਾਂ ਕੋਈ ਪ੍ਰਬੰਧ ਕਰਨ ਦਾ ਕੋਈ ਇੱਥੇ ਨਹੀਂ ਕੀਤਾ, ਪਰ ਜੇ ਤੁਸੀਂ ਕੋਈ ਫਾਇਦਾ ਲੈਂਦੇ ਤੁਹਾਨੂੰ ਰੋਕ।
ਨਹੀਂ, ਕੋ ਕੋ- ਹਾਂਜੀ, ਕੋਈ ਪ੍ਰਬੰਧ ਨਹੀਂ ਕੀਤਾ ਬਲਾਕ ਨੇ। ਇੱਥੇ ਤਾਲਾ ਮਾਰਨ ਵਾਸਤੇ ਆ ਜਾਂਦੇ ਆ, ਜਦੋਂ ਮਰਜ਼ੀ ਆ ਉਦੋਂ ਤਾਲਾ ਮਾਰ ਜਾਂਦੇ, ਜਦੋਂ ਮਰਜ਼ੀ ਆ ਖੋਲ ਜਾਂਦੇ ਆ, ਉਹਨਾਂ ਦੀ ਆਪਣੀ ਮਰਜ਼ੀ ਚੱਲਣ ਦੀ ਇੱਥੇ।
ਕੀ ਸਰਕਾਰ ਤੋਂ ਮੰਗ ਆ, ਕੀ ਅਪੀਲ ਕਰਦੇ ਹੋ, ਕੀ ਉਮੀਦ ਉਮੀਦ ਕਰਦੇ ਹੋ, ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਸਰ, ਅਸੀਂ ਅਪੀਲ ਇਹੋ ਕਰਦੇ ਹਾਂ, ਜਾਂ ਤੇ ਇਹਨੂੰ ਚਾਲੂ ਕੀਤਾ ਜਾਏ, ਜੇ ਚਾਲੂ ਨਹੀਂ ਕਰਨਾ ਤਾਂ ਬਣਾਇਆ ਕਿਉਂ?
ਹੂੰ
ਜੇ ਇੰਨਾ ਪੈਸਾ ਜਨਤਾ ਦਾ, ਸਾਡਾ ਹੀ ਪੈਸਾ ਇੱਥੇ ਲ- ਲੱਗਾ ਹੈ, ਇੰਨਾ ਪੈਸਾ ਲਾ ਕੇ ਜਾਂ ਸਾਡੇ ਬੱਚਿਆਂ ਨੂੰ ਜਾਂ ਸਾਡੇ ਮਾਝੇ ਨੂੰ, ਮਾ- ਅੰਮ੍ਰਿਤਸਰ, ਗੁਰਦਾਸਪੁਰ, ਹੁਸ਼ਿਆਰਪੁਰ ਨੂੰ ਫਾਇਦਾ ਨਹੀਂ ਹੋਣ ਡਿਆ, ਉਹਨੂੰ ਮਹੂਆ ਨੂੰ ਜਾਣਾ ਪੈਣ ਡਿਆ, ਤੇ ਇਹਦਾ ਫਾਇਦਾ ਕੋਈ ਨਹੀਂ ਬਣਾਉਣ ਦਾ। ਇੱਕ ਤਾਂ ਬਾਰਾਂ ਕਿੱਲੇ ਜ਼ਮੀਨ ਜੋ ਪਿੰਡ ਦੀ ਖਰਾਬ ਕੀਤੀ, ਜਿੱਤ ਛੋਟਾ ਗਰੀਬ ਚਲ ਪਲਦਾ ਸੀ।
ਤੇ ਸਰਕਾਰ ਤੇ ਹੁਣ ਹਜ਼ਾਰਾਂ ਕਿੱਲੇ ਜ਼ਮੀਨ ਲੋਕਾਂ ਦੀ ਲੈ ਲੈਣ ਲੱਗੀ ਵੀ ਅਸੀਂ ਬੜੀ ਤਰੱਕੀ ਕਰਨੀ ਆ, ਤੇ ਜਿਹੜੀ ਆਹ ਜ਼ਮੀਨ ਇੱਥੇ ਬਾਰਾਂ ਕਿੱਲੇ ਆ, ਕਦੀ ਇਹਦੇ ਵੀ ਅਹਿਸਾਸ ਕਰਾਇਆ ਸਰਕਾਰ ਨੇ?
ਅ- ਅਹਿਸਾਸ ਤਾਂ ਬਹੁਤ ਕਰਾਇਆ, ਪਰ ਕੋਈ ਸੁਣੇ ਤਾਂ ਫਿਰ ਵੀ ਇਹ ਮਾਝੇ ਏਰੀਆ ਨੂੰ ਕੋਈ ਸੁਣਦਾ ਹੀ ਨਹੀਂ।
ਮੰਤਰੀ ਆਉਂਦੇ ਨੇ, ਵੇਖ ਕੇ ਚਲੇ ਜਾਂਦੇ ਨੇ, ਪਰ ਧਿਆਨ ਕੋਈ ਧਿ- ਕਿਸੇ ਦਾ ਧਿਆਨ ਨਹੀਂਗਾ ਵੀ ਇਹ ਇੰਨਾ ਪੈਸਾ ਸਾਢੇ ਛੇ ਸਾਢੇ ਛੇ ਕਰੋੜ ਰੁਪਇਆ ਲੱਗਾ ਜਨਤਾ ਦਾ, ਇਹਨੂੰ ਚਾਲੂ ਕੀਤਾ ਜਾਏ।
ਸੋ ਬੜੇ ਅਫਸੋਸ ਦੀ ਗੱਲ ਆ ਕਿ ਪਹਿਲਾਂ ਵੀ ਮਾਝੇ ਜੋ ਅ, ਅ, ਸ਼੍ਰੀਮਤੀ ਅਰੁਣਾ ਚੌਧਰੀ ਟਰਾਂਸਪੋਰਟ ਮੰਤਰੀ ਬਣੇ ਅ, ਕੈਪਟਨ ਸਰਕਾਰ ਦੇ ਵਿੱਚ ਸਾਲ ਦੋ ਹਜ਼ਾਰ ਸਤਾਰਾਂ ਤੋਂ ਬਾਈ ਦੇ ਵਿੱਚ, ਪਰ ਉਹਨਾਂ ਨੇ ਵੀ ਆਪਣੇ ਹੀ ਅ, ਜ਼ਿਲ੍ਹੇ ਦਾ, ਆਪਣੇ ਹੀ ਮਾਝੇ ਏਰੀਏ ਦਾ, ਆਪਣੇ ਹੀ ਪੰਜਾਬ ਦਾ ਇਹ ਪ੍ਰੋਜੈਕਟ ਅ, ਜਿਹੜਾ ਵਾ ਸਰਵਾਈਵ ਕਰਨ ਦੇ ਵਿੱਚ, ਮੁੜ ਚਾਲੂ ਕਰਨ ਦੇ ਵਿੱਚ ਕੋਈ ਵੀ ਦਿਲਚਸਪੀ ਨਹੀਂ ਵਿਖਾਈ। ਹੁਣ ਸਾਡੇ ਮੌਜੂਦਾ ਮੰਤਰੀ ਵੀ ਜਿਹੜੇ ਮਾਝੇ ਤੋਂ ਆ, ਲਾਲਜੀਤ ਸਿੰਘ ਭੁੱਲਰ, ਉਹ ਵੀ ਟਰਾਂਸਪੋਰਟ ਮੰਤਰੀ ਨੇ। ਦੋ ਦੋ ਮੰਤਰੀ ਹੁਣ ਮਾਝੇ ਦੇ ਦੋਵਾਂ ਸਰਕਾਰਾਂ ਦੇ ਵਿੱਚ, ਤੇ ਫਿਰ ਵੀ ਕੋਈ ਗੱਲ ਨਾ ਬਣੇ ਤਾਂ ਇਹ ਇੱਥੇ ਅਫਸੋਸ ਵੀ ਆ ਤੇ ਰੋਸ ਵੀ ਆ। ਸੋ ਕੋਸ਼ਿਸ਼ ਕਰਦੇ ਆ ਟਰਾਂਸਪੋਰਟ ਮੰਤਰੀ ਨੂੰ ਫੋਨ ਲਾ ਕੇ, ਜੇ ਉਹਨਾਂ ਦਾ ਕੀ ਇੱਥੇ ਰਿਐਕਸ਼ਨ ਆਉਂਦਾ ਜਾਂ ਟਰਾਂਸਪੋਰਟ ਅਧਿਕਾਰੀ ਆ ਜਿਹੜੇ ਜ਼ਿਲ੍ਹੇ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ।